ਸਤਨਾਮ ਸ੍ਰੀ ਵਾਹਿਗੁਰੂ ਜੀ। ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ,
ਵਾਹਿਗੁਰੂ।
ਆਪਣੀ ਭਗਤੀ ਲਾਏ।
ਵਾਹਿਗੁਰੂ।
ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ। ਤੁਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰਾ।
ਵਾਹਿਗੁਰੂ।
ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ। ਦੇਹੁ ਨਾਮ ਸੰਤੋਖੀਆ, ਉਤਰੇ ਮਨ ਦੀ ਭੁੱਖ। ਜੀ ਮੈਂ ਰਾਜ ਮੁਕਤ ਨਹੀਂ ਮੰਗਦਾ, ਮੰਗਦਾ ਪ੍ਰੀਤੀ ਚਰਨਾਂ ਦੀ। ਜੀ ਮੈਂ ਰਾਜ ਮੁਕਤ ਨਹੀਂ ਮੰਗਦਾ, ਮੰਗਦਾ ਪ੍ਰੀਤੀ ਚਰਨਾਂ ਦੀ।
ਜੀ ਮੈਂ ਰਾਜ ਮੁਕਤ ਨਹੀਂ ਮੰਗਦਾ, ਮੰਗਦਾ ਪ੍ਰੀਤੀ ਚਰਨਾਂ ਦੀ। ਜੀ ਮੈਂ ਰਾਜ ਮੁਕਤ ਨਹੀਂ ਮੰਗਦਾ, ਜੀ ਮੈਂ ਰਾਜ ਮੁਕਤ ਨਹੀਂ ਮੰਗਦਾ, ਮੰਗਦਾ ਪ੍ਰੀਤੀ ਚਰਨਾਂ ਦੀ। ਜੀ ਮੈਂ ਰਾਜ ਮੁਕਤ ਨਹੀਂ ਮੰਗਦਾ, ਮੰਗਦਾ ਪ੍ਰੀਤੀ ਚਰਨਾਂ ਦੀ।
ਜੀ ਮੈਂ ਰਾਜ ਮੁਕਤ ਨਹੀਂ ਮੰਗਦਾ, ਮੰਗਦਾ ਪ੍ਰੀਤੀ ਚਰਨਾਂ ਦੀ। ਜੀ ਮੈਂ ਰਾਜ ਮੁਕਤ ਨਹੀਂ ਮੰਗਦਾ, ਮੰਗਦਾ ਪ੍ਰੀਤੀ ਚਰਨਾਂ ਦੀ।
ਜੀ ਮੈਂ ਰਾਜ ਮੁਕਤ ਨਹੀਂ ਮੰਗਦਾ, ਮੰਗਦਾ ਪ੍ਰੀਤੀ ਚਰਨਾਂ ਦੀ।
ਓ ਰਾਜ ਮੁਕਤ ਨਹੀਂ ਮੰਗਦਾ, ਮੰਗਦਾ ਪ੍ਰੀਤੀ ਚਰਨ
ਜੀ ਮੈਂ ਰਾਜ ਮੁਕਤ ਨਹੀਂ ਮੰਗਦਾ, ਮੰਗਦਾ ਪ੍ਰੀਤੀ ਚਰਨਾਂ ਦੀ। ਜੀ ਮੈਂ ਰਾਜ ਮੁਕਤ ਨਹੀਂ ਮੰਗਦਾ, ਮੰਗਦਾ ਪ੍ਰੀਤੀ ਚਰਨਾਂ ਦੀ।
ਪ੍ਰੀਤੀ ਚਰਨਾਂ ਦੀ ਮੰਗਦਾ, ਪ੍ਰੀਤੀ ਚਰਨਾਂ ਦੀ, ਪ੍ਰੀਤੀ ਚਰਨਾਂ ਦੀ ਮੰਗਦਾ, ਪ੍ਰੀਤੀ ਚਰਨਾਂ ਦੀ।
ਹੋ ਪ੍ਰੀਤੀ ਚਰਨਾਂ ਦੀ ਮੰਗਦਾ, ਪ੍ਰੀਤੀ ਚਰਨਾਂ ਦੀ, ਪ੍ਰੀਤੀ ਚਰਨਾਂ ਦੀ ਮੰਗਦਾ, ਪ੍ਰੀਤੀ ਚਰਨਾਂ ਦੀ,
ਪ੍ਰੀਤੀ ਚਰਨਾਂ ਦੀ ਮੰਗਦਾ, ਪ੍ਰੀਤੀ ਚਰਨਾਂ ਦੀ, ਪ੍ਰੀਤੀ ਚਰਨਾਂ ਦੀ ਮੰਗਦਾ, ਪ੍ਰੀਤੀ ਚਰਨਾਂ ਦੀ।
ਜੀ ਮੈਂ ਰਾਜ ਮੁਕਤ ਨਹੀਂ ਮੰਗਦਾ, ਮੰਗਦਾ ਪ੍ਰੀਤੀ ਚਰਨਾਂ ਦੀ। ਜੀ ਮੈਂ ਰਾਜ ਮੁਕਤ ਨਹੀਂ ਮੰਗਦਾ, ਮੰਗਦਾ ਪ੍ਰੀਤੀ ਚਰਨਾਂ ਦੀ।
ਜੀ ਮੈਂ ਰਾਜ ਮੁਕਤ ਨਹੀਂ ਮੰਗਦਾ, ਮੰਗਦਾ ਪ੍ਰੀਤੀ ਚਰਨਾਂ ਦੀ।
ਜੀ ਮੈਂ ਰਾਜ ਮੁਕਤ ਨਹੀਂ ਮੰਗਦਾ,
ਪ੍ਰੀਤੀ ਚਰਨਾਂ।
ਜੀ ਮੈਂ ਰਾਜ ਮੁਕਤ ਨਹੀਂ ਮੰਗਦਾ, ਮੰਗਦਾ ਪ੍ਰੀਤੀ ਚਰਨਾਂ ਦੀ। ਜੀ ਮੈਂ ਰਾਜ ਮੁਕਤ ਨਹੀਂ ਮੰਗਦਾ, ਮੰਗਦਾ ਪ੍ਰੀਤੀ ਚਰਨਾਂ ਦੀ।
ਅੰਮ੍ਰਿਤਾ ਪ੍ਰਿਆ ਬਚਨ ਤੁਹਾਰੇ, ਅਤ ਸੁੰਦਰ ਮਨ ਮੋਹਨ ਪਿਆਰੇ, ਸਭ ਹੂੰ ਮਦ ਨਿਰਾਰੇ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਬਰਮ ਮਹੇਸ਼ ਸਿੱਧ ਮੁਨਿੰਦਰਾ, ਮੋਹਿ ਠਾਕਰ ਹੀ ਦਰਸ। ਦੀਨ ਦੁਆਰੇ ਆਇਓ ਠਾਕਰ, ਸ਼ਰਨ ਪਰਿਓ ਸੰਤ ਹਾਰੇ। ਕਹੋ ਨਾਨਕ ਪ੍ਰਭ ਮਿਲੇ ਮਨੋਹਰ, ਮਨ ਸੀਤਲ ਬਿਰਸਾ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਆਪਣੇ ਖਿਆਲ ਨੂੰ ਇਕਾਗਰ ਕਰੀਏ, ਗੁਰੂ ਸ਼ਬਦ ਨਾਲ ਜੋੜੀਏ, ਜੋ ਸਭ ਤੋਂ ਉੱਤਮ ਹੈ। ਪ੍ਰਭ ਕਾ ਸਿਮਰਨ ਸਭ ਤੋਂ ਉੱਚਾ, ਉੱਚਾ ਵਣਜ ਕਰੀਏ। ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ।